ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਅਨਾਇਤਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਇੱਕ ਤੋਕੜ ਗੱਭਣ, ਇੱਕ ਤੋਕੜਿਆ, ਇੱਕ ਸੱਜਰਿਆ ਬੱਚੇ ਵਾਲੀ। ਬਾਕੀ ਇੱਥੇ ਆ ਕੇ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਮੇਰਾ ਮਹਿਕਦੀਪ ਸਿੰਘ ਜੀ, ਪਿੰਡ ਨੈਤਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਹੀ ਬੋਲ ਦੋ।
ਬਿਆਸੀ ਅੱਠ ਚਾਲੀ ਉੱਨੀ ਛੇ ਤਰਤਾਲੀ ਜੀ।
ਠੀਕ ਹੈ ਜੀ।
ਹਾਂਜੀ, ਵੇਖ ਗਿਆ ਵੇਖ ਗਿਆ ਭਾਜੀ, ਬੜਾ ਫੋਨ ਆਇਆ ਭਾਜੀ ਉਹਨਾਂ ਦਾ।
ਵੇਚ ਗਿਆ ਮਾਲ ਪਰਸੋਂ ਵਾਲਾ ਫਿਰ? ਠੀਕ ਆ।
ਹਾਂਜੀ, ਅੱਜ ਤਿੰਨ ਜੇ ਭਾਜੀ।
ਅੱਜ ਤਿੰਨ ਆ ਗਾਵਾਂ ਹਨਾ? ਤੇ ਸ਼ੁਰੂਆਤ ਇਹ ਤੋਂ ਕਰ ਲਈਏ ਫਿਰ।
ਭਾਜੀ ਇੱਕ ਸੂਈ ਤੋਂ ਕਰ ਲਈਏ।
ਠੀਕ ਹੈ ਜੀ। ਇਹਦਾ ਬੱਚਾ ਆ ਜੇ?
ਬੱਚਾ ਉਹ ਜੇ ਬੱਚਾ ਜੇ ਮਗਰ।
ਠੀਕ ਹੈ ਜੀ।
ਹਾਂਜੀ,
ਅੱਛਾ, ਚੰਗਾ ਰਾਜੀ ਸਾਂਭਿਆ ਕਿਸੇ ਨੇ।
ਬੱਚਾ ਰਾਜੀ ਨਾਲ ਇੱਕ ਸਾਈਡ ਚੁੰਗੇ ਜੇ ਬੱਚਾ, ਮਾੜੇ ਵਿਖਾ ਦੋ ਵੀਰਾਂ ਨੂੰ, ਕੋਈ ਕਵੇ ਨਾ ਵੀ ਥਣ ਘੱਟ ਹੋਵੇ।
ਅੱਛਾ ਜੀ।
ਲੋ ਉਰਲਾ ਥਣ ਚੁੰਗੇ ਜੋ ਵੇਖ ਲੋ ਬੱਚੇ ਨੇ ਉਦਾਂ ਹੀ ਲੱਭਣ ਡੇ ਜੀ।
ਹਾਂ, ਦੇਖ ਸਕਦੇ ਇੱਧਰਲੇ ਥਣ ਦੇਖ ਸਕਦੇ ਜਿਹੜੇ ਬਿਲਕੁਲ ਸਾਫ਼ ਹੋਏ ਆ, ਚੁੰਗਲੇ।
ਆਹੋ, ਪਰਲੇ ਥਣ ਉਦਾਂ ਹੀ ਲਿਬੜੇ ਹੋਵੇ।
ਵੀਰ ਜੀ ਨੇ ਕਹਿੰਦੇ ਵੀ ਇੱਧਰ ਜਿਹੜੇ ਥਣ ਚੁੰਗਲੇ ਆ ਬੱਚੇ ਨੇ।
ਆਹ ਵੇਖੋ ਰੱਜਿਆ ਪਿਆ ਬੱਚਾ ਪੂਰਾ, ਵੇਖੋ ਪਟਨੇ
ਹਾਂਜੀ, ਬਾਕੀ ਇਹ ਆ ਵੀ ਸੂਈ ਆ, ਇਹਦੇ ਤੇ ਚਵਾਈ ਹੋ ਜਾਣੀ, ਪਤਾ ਲੱਗ ਜਾਣਾ ਵਾ ਸਾਰਾ ਹਨਾ।
ਸੂਈ ਆ। ਹਾਂਜੀ ਭਾਜੀ, ਖਾਲੀ ਕਰੇ ਕੋਈ ਸ਼ਾਮਾਂ ਨੂੰ, ਸਵੇਰੇ ਆਪਣੀ ਚਾਹ ਪਾਸ ਕਰੇ, ਅਗਲੇ ਨਾਲ ਅਗਲਾ ਮਗਰ ਨਾਲ ਮਗਰ ਲਾਊਗਾ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ ਦੇ ਕੋਈ ਚੌਦਾਂ ਪੰਦਰਾਂ ਕਿਲੋ ਠੰਡਾ ਕਰਕੇ ਜੀ ਭਾਜੀ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਇਹਦੇ ਕੋਲ ਹੈਗਾ ਮੌਕੇ ਤੇ ਤਿਆਰ ਪੱਕਾ?
ਹਾਂਜੀ ਹਾਂਜੀ ਭਾਜੀ, ਦੋ ਟਾਈਮ ਘਰੋਂ ਚਵਾ ਦੇਣਾ।
ਠੀਕ ਹੈ ਜੀ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਮੂੰਹ ਛੇ ਦੰਦ ਜੀ ਭਾਜੀ ਇਹ।
ਠੀਕ ਹੈ ਜੀ।
ਹਾਂਜੀ,
ਬਾਕੀ ਵੀਰ ਜੀ ਹੋਣੀ ਕਹਿੰਦੇ ਵੀ ਇੱਕ ਸਾਈਡ ਸਾਰੀ ਜਿਹੜੀ ਬੱਚੇ ਨੇ ਚੁੰਗੀ ਆ, ਉਹ ਤੁਸੀਂ ਆਪਣਾ ਦੋ ਟਾਈਮ ਚੋ ਕੇ ਲੈ ਜਾਣੀ ਹੈ। ਲੈ ਜਾਓ। ਇਹ ਕਿਹੜੀ ਕੀ ਗੱਭਣ ਆ, ਦੋ ਟਾਈਮ ਕੋਈ ਜਿਸ ਤਰ੍ਹਾਂ ਮਰਜ਼ੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਚੋਲੇ, ਪਾਸ ਹੋਵੇ ਤੇ ਲੈ ਜੇ।
ਇਹ ਗੱਬਣ ਨਹੀਂ ਭਾਜੀ, ਸੂਈ ਹੈ, ਚੋਈ ਜਾਣੀ।
ਬਾਕੀ ਹੁਣ ਇੱਕ ਪਾਸਾ ਬਿਲਕੁਲ ਖਾਲੀ ਆ ਤੇ ਦੂਸਰੇ ਪਾਸਾ ਥਣ ਦੇਖ ਸਕਦੇ ਤੇ ਆਪਾਂ। ਬਾਕੀ ਹਵਾਨਾ ਗਾਂ ਨੂੰ ਵੀ ਚੰਗਾ ਵਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ।
ਬਣਦੀ ਬੜੀ ਭਾਜੀ, ਬਸ ਮਾੜਾ ਬੱਚਾ ਚੁੰਗਾ ਨਹੀਂ ਤੇ ਬਣਦੀ ਬੜੀ ਵੈੜ।
ਠੀਕ ਹੈ ਜੀ।
ਹਾਂਜੀ,
ਉਹ ਦੇਖ ਸਕਦੇ ਥਣ ਦੇ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਰੰਗ ਰੂਪ ਦੀ ਵੀ ਚੰਗੀ ਆ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਕਿੰਨੇ ਦੇ ਦੱਸੋ ਭਾਜੀ?
ਕਰ ਦੋ ਜਾਇਜ਼ ਜੀ,
ਪੰਤਾਲੀ ਦੇ ਦਈਏ,
ਬਤਾਲੀ ਦੇ ਦਿਓ।
ਚਾਲੀ ਦੇ ਦਾਂਗੇ ਭਾਜੀ। ਹਾਂ ਹਾਂਜੀ, ਉਹ ਚ ਮਾਨਤਨ ਕਰ ਦਾਂਗੇ ਥੋੜਾ ਜਿਹਾ।
ਅੱਛਾ, ਚਾਲੀ ਹਜ਼ਾਰ ਦੀ। ਤੇ ਬਾਕੀ ਇਹ ਆ ਥਣ ਉਸ ਤਰ੍ਹਾਂ ਓਕੇ ਆ ਸਾਰੇ?
ਹਾਂ ਭਾਜੀ, ਓਕੇ, ਕੋਈ ਪੂਰ ਕੋਈ ਛੱਟਾ ਨਹੀਂ, ਕੋਈ ਆਵਾਜ਼ ਨਹੀਂ, ਕੋਈ ਘਾਟ ਨਹੀਂ ਭਾਜੀ।
ਅੱਛਾ, ਤੇ ਇਹ ਜਿੱਦਾਂ ਮਰਜ਼ੀ ਕੋਈ ਚਵਾਈ ਕਰਕੇ ਲੈ ਜਾਣ ਆਪਣੇ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਕੋਈ ਚਵਾਈ ਕਰਕੇ ਖੜੇ ਭਾਜੀ, ਭਾਵੇਂ ਵੀਡੀਓ ਕਾਲ ਤੇ ਚਵਾ ਲੇ ਤੇ ਭਾਵੇਂ ਆਪ ਆ ਕੇ ਚੋਲੇ।
ਠੀਕ ਹੈ ਜੀ। ਤੇ ਦੁੱਧ ਕਿੰਨਾ ਚਵਾ ਦੋਗੇ ਘਰੋਂ?
ਦੁੱਧ ਚੌਦਾਂ ਪੰਦਰਾਂ ਕਿਲੋ ਖੁੱਲਾ ਚਵਾ ਦਾਂਗੇ ਭਾਜੀ।
ਠੀਕ ਹੈ ਜੀ। ਤੇ ਬਾਕੀ ਦੁੱਧ ਵੀ ਸੰਘਣਾ ਇਹਦਾ ਹਨਾ।
ਹਾਂਜੀ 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 ਭਾਜੀ।
ਤੇ ਹੁਣ ਆਹ ਜਿਹੜੀ ਗਾਂ ਜੇ,
ਇਹ ਭਾਜੀ ਹੁਣੇ ਆਈ ਜੀ।
ਇਹ ਹੁਣੇ ਹੀ ਆਈ ਹਨਾ।
ਹਾਂਜੀ, ਅਜੇ ਉਦਾਂ ਹੀ ਅਜੇ ਖਲੋਤੀ ਭਾਜੀ, ਅਜੇ ਲਾਈ ਜੇ ਗੱਡੀ 'ਚ।
ਤੇ ਤੇ ਇਹਦੇ ਕੋਲ ਦੁੱਧ?
ਦੁੱਧ ਦੇ ਕੋਲ ਪੰਜ ਕਿਲੋ ਭਾਜੀ।
ਅੱਛਾ, ਤੋਰ ਦੋ ਫਿਰ ਇਹਨੂੰ।
ਹਾਂਜੀ, ਤੇ ਥੋੜੀ ਸਾਂਭਣ ਵਾਲੀ ਆ।
ਤੇ ਸਾਂਭਣ ਵਾਲੇ ਵੀਰ ਕੋਈ ਲੈ ਜਾਏਗਾ ਤੇ ਲਿੱਸੀ ਥੋੜੀ ਜਿਹੀ ਆ ਟੈਂਪੂ 'ਚ ਲਾਉਣ ਲੱਗਣਾ, ਰਗੜਾਂ ਜਿਹੀਆਂ ਲੱਗ ਗਈਆਂ ਭਾਜੀ, ਉਹ ਦਿਖਾ ਦਿਓ।
ਲਿੱਸੀ ਆ ਗਾਂ ਉਤਰਾ। ਇਹ ਆ ਵੀ ਚਲੋ ਇੱਕ ਚਾਹ ਪਾਣੀ ਦਾ ਸਾਰੀ ਜਾਊਗੀ ਤੇ ਰਾਜੀ ਵੀ ਹੋ ਜਾਊਗੀ। ਸੇਵਾ ਵਾਲੀ ਗੱਲ ਹੀ ਆ ਇਹਦੀ ਤੇ। ਲੈ ਜੀ, ਆ ਥਣ ਇਹਦੇ ਦੇਖ ਸਕਦੇ ਜੀ। ਤੇ ਮੁੱਲ ਫਿਰ ਇਹਦਾ
ਮੁੱਲ ਦੇ ਭਾਜੀ ਜੇ ਅੱਜ ਹੀ ਨਿੱਕੀ ਦੀ ਬਾਰਾਂ ਹਜ਼ਾਰ ਦੀ,
ਦਸ ਦੀ ਦੇ ਦਿਓ।
ਨੌ ਹਜ਼ਾਰ ਦੇ ਭਾਜੀ ਦੇ ਦਾਂਗੇ, ਹੋਰ ਮਾਨਤਨ ਕਰ ਦਾਂਗੇ ਥੋੜਾ ਬਹੁਤਾ।
ਅੱਛਾ, ਨੌ ਹੀ ਠੀਕ ਹੈ ਜੀ, ਨੌ ਹਜ਼ਾਰ ਦੀ।
ਹਾਂਜੀ ਭਾਜੀ। ਹਾਂਜੀ, ਇਹ ਭਾਜੀ ਤੋਕੜ ਗੱਭਣ ਜੀ, ਪਹਿਲਾ ਸੂਆ, ਦੂਜੇ ਸੂਏ ਗੱਭਣ ਜੀ।
ਤੇ ਇੱਕ ਆਹ ਜਿਹੜੀ ਸਾਈਡ ਤੇ ਬੰਨੀ ਜੇ? ਅੱਛਾ, ਤੋਕੜ। ਅੱਛਾ ਜੀ, ਕਿੰਨੇ ਚਿਰ ਦੀ ਗੱਭਣ ਆ?
ਹਾਂਜੀ, ਇਹ ਦੋਵਾਂ ਮਹੀਨਿਆਂ ਦੀ ਢਾਈਆਂ ਦੀ ਗੱਭਣ ਜੇ ਭਾਜੀ। ਜਿਹੜਾ ਦੋ ਮਹੀਨੇ ਡੇਟ ਚੈੱਕ ਕਰ ਲਓ, ਉਹ ਮੇਰਾ ਭਰਾ ਕੇ ਲਵੇ ਇਹਨੂੰ।
ਹਾਂਜੀ ਹਾਂਜੀ, ਜਿਹੜਾ ਕੋਈ ਦੋ ਮਹੀਨਿਆਂ ਦੀ ਚੈੱਕ ਕਰਵਾ ਸਕਦਾ ਵਾ ਉਹੀ ਖੜੇ।
ਹਾਂਜੀ, ਕਰਵਾ ਸਕਦਾ ਉਹ ਖੜੇ ਭਾਜੀ ਇਹਨੂੰ। ਹਾਂਜੀ,
ਤੇ ਦੁੱਧ ਕਿੰਨਾ ਤਰ੍ਹਾਂ ਇਹਦੇ ਕੋਲ?
ਦੁੱਧ ਦੇ ਕੋਲ ਪੰਜ ਕਿਲੋ ਭਾਜੀ।
ਤੇ ਥਣ ਇਹਦੇ?
ਥਣ ਭਾਜੀ ਮਗਰ ਲਾ ਇੱਕ ਅੱਧਾ ਜੀ, ਬਾਕੀ ਓਕੇ। ਮਗਰ ਥਣ ਅੱਧਾ ਜੀ, ਇੱਕ ਅੱਧਾ ਲੰਮਾ ਰਾਦੀ।
ਇੱਕ ਥਣ ਵੈਸੇ ਲੰਮਾ ਰੱਖਦੀ ਤੇ ਇੱਕ ਥਣ ਉਤਰਾ ਹੀ ਅੱਧਾ ਵਾ।
ਹਾਂਜੀ, ਅੱਧਾ ਆ ਭਾਜੀ, ਬੰਦ ਨਹੀਂ ਹੋਊਗਾ ਭਾਜੀ, ਅੱਧਾ ਹੋਊਗਾ।
ਤੋਰੋ ਫਿਰ। ਠੀਕ ਹੈ ਜੀ, ਤੋਰ ਦੋ।
ਹਾਂਜੀ
ਪੰਜ ਕਿੱਲੋ ਹੈਗਾ ਦੁੱਧ ਉਤਰਾ ਇਹਦੇ ਕੋਲ?
ਹਾਂਜੀ ਭਾਜੀ, ਪੰਜ ਕਿਲੋ ਚਵਾ ਕੇ
ਇਹ ਆ ਵੀ ਉਤਰਾ ਹੈਗੀ ਸੋਹਣੀ ਆ, ਰੰਗ ਰੂਪ ਦੀ ਚੰਗੀ ਆ।
ਭਾਜੀ ਘਰੋਂ ਲਈ ਥੋੜੀ ਜਿਹੀ ਲੱਪਾਇਆ ਲੱਗ ਗਈ ਮਾੜਾ ਜਿਹਾ,
ਤੇ ਥਣ ਇੱਕ ਅੱਧਾ ਆ ਇਹਦਾ ਤੇ ਇੱਕ ਵੈਸੇ ਲੰਮਾ ਰੱਖਦੀ ਆ। ਤੇ ਦੋ ਮਹੀਨਿਆਂ ਦੇ ਜਿਹੜਾ ਕੋਈ ਵੀਰ ਚੈੱਕ ਪਾਸ ਕਰਵਾ ਸਕਦਾ ਵਾ ਉਹੀ ਆਪਣਾ ਖੜੇ।
ਉਹ ਹੀ ਖੜੇ ਮੇਰਾ ਭਰਾ।
ਤੇ ਗੱਡੀ 'ਚ ਉਤਰਦੇ ਚੈੱਕ ਪਾਸ ਕਰਵਾਓ, ਨਹੀਂ ਤੇ ਇੱਥੋਂ ਹੀ ਚੈੱਕ ਕਰਵਾ ਕੇ ਖੜੋ ਜੀ। ਇਹ ਆ ਵੀ ਚਲੋ ਚਾਹ ਪਾਣੀ ਦਾ ਇਹਨੇ ਸਾਰੀ ਜਾਣਾ ਵਾ, ਗਾਂ ਫੇਰ ਸੂਣ ਵਾਲੀ ਆ। ਆਹ ਦੇਖ ਸਕਦੇ ਥਣ ਆ ਇੱਕ ਲੰਮਾ ਰੱਖਦੀ ਏ, ਬਾਕੀ ਦੇ ਇੱਕੋ ਜਿਹੇ ਹੀ ਆ ਸਾਰੇ, ਉੱਨੀ ਇੱਕੀ ਉੱਪਰ ਥੱਲੇ ਆ।
ਹਾਂਜੀ,
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਜੇ ਥਣ ਪੂਰਾ ਹੁੰਦਾ ਫਿਰ ਤੇ ਭਾਜੀ ਨੇ ਮਰਜ਼ੀ ਵੇਚ ਦਿੰਦੇ।
ਹਾਂਜੀ, ਅਠਾਰਾਂ ਦੀ, ਪੰਦਰਾਂ ਦੀ ਦੇ ਦਿਓ।
ਹੁਣ ਦੇ ਦੀ ਅਠਾਰਾਂ ਹਜ਼ਾਰ ਦੀ। ਹਾਂਜੀ, ਦੇ ਦਾਂਗੇ ਭਾਜੀ, ਪੰਦਰਾਂ ਹੀ ਦੇ ਦਾਂਗੇ, ਦੇ ਦਾਂਗੇ ਭਾਜੀ।
ਪੰਦਰਾਂ ਹਜ਼ਾਰ ਦੀ ਜਾਣ ਦੀ ਆ ਨਾ।
ਠੀਕ।
ਤੋਕੜ ਗੱਭਣ ਵੀ ਆ,
ਤੋਕੜ ਗੱਭਣ ਵੀ ਹੈ ਭਾਜੀ, ਨਾਲ ਦੋਵਾਂ ਮਹੀਨੇ ਦੀ ਗੱਭਣ ਹੈ, ਨਾਲ ਪੰਜ ਕਿਲੋ ਦੁੱਧ ਵੀ ਹੈ ਭਾਜੀ।
ਪੰਜ ਕਿੱਲੋ ਦੁੱਧ ਵੀ ਆ ਹਨਾ।
ਹਾਂਜੀ ਵੀਰ ਜੀ, ਚੈੱਕ ਕਰਵਾ ਕੇ ਇੱਥੋਂ ਖੜੇ ਨੇ ਤੇ ਗੱਡੀ 'ਚ ਲੱਥਦੀ ਭਾਜੀ ਆਪਣੀ, ਚੈੱਕ ਕਰਵਾ ਲਏ।
ਤੇ ਬਾਕੀ ਕੋਈ ਚੈੱਕ ਪਾਸ ਕਰਵਾ ਲਏ ਆਪਣੇ, ਗੱਡੀ 'ਚ ਲੱਥਦੇ ਆ ਜ਼ਰੂਰ ਚੈੱਕ ਕਰਵਾ ਲਏ ਹਨਾ। ਬਾਅਦ 'ਚੋਂ ਫਿਰ ਅਗਲੇ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਵਾਧਾ ਹੋ ਜੇ ਘਾਟਾ ਹੋ ਜੇ ਉਹ ਅਗਲੇ ਦਾ ਫਿਰ ਆਪਣਾ ਹੋਊਗਾ।
ਹਾਂਜੀ ਹਾਂਜੀ ਵੀਰ ਜੀ, ਆਪਣੀ ਜ਼ਿੰਮੇਵਾਰੀ ਹੋਊਗੀ ਭਾਜੀ। ਹਾਂਜੀ ਹਾਂਜੀ।
ਬਾਕੀ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ, ਚੋ ਚਵਾ ਕੇ। ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਓ ਜੀ।